ਪੰਜਾਬ 'ਚ ਇੰਨਾ ਵੱਡਾ ਨਿਗਾਰ ਆਇਆ ਹੈ ਬਦਲਾਵ ਦਾ ਕਿ ਅੱਜ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ। ਇਹ ਤਾਂ ਕਦੇ ਪੰਜਾਬ 'ਚ ਸੁਣਿਆ ਨਹੀਂ ਸੀ, ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਹਰੇਕ ਧਰਨਾ ਮਾਰਦਾ ਹੈ। ਇਹ ਪਹਿਲੀ ਪਾਰਟੀ ਹੈ ਜਿਹਨੇ ਭ੍ਰਿਸ਼ਟਾ ਭ੍ਰਿਸ਼ਟ Kejriwal ਦੇ ਹੱਕ 'ਚ ਭੁੱਖ ਹੜਤਾਲ ਰੱਖ ਰਹੀ ਹੈ ਤੇ ਧਰਨੇ ਮਾਰ ਰਹੀ ਹੈ। ਤੇ ਆਹੀ ਕਾਰਨ ਹੈ ਕਿ ਅੱਜ ਪੰਜਾਬ 'ਚ ਲੁੱਟਾਂ ਖੋਹਾਂ, ਫਿਰੌਤੀਆਂ, ਦੁਕਾਨਦਾਰ ਹੋਏ, ਕਿਸਾਨ ਹੋਏ, ਨੌਜਵਾਨ ਹੋਏ, ਹਰ ਵਰਗ ਦੁਖੀ ਹੈ। ਜਿਹੜੇ ਕਹਿੰਦੇ ਸੀ ਕਦੇ ਧਰਨਾ ਨਹੀਂ ਲੱਗੂਗਾ, ਕੋਈ ਟੈਂਕੀ 'ਚ ਨਹੀਂ ਚੜੂਗਾ, ਇੰਨਾ ਰੰਗਲਾ ਪੰਜਾਬ ਹੋਊਗਾ, ਰੰਗਲਾ ਕੀ ਇੰਨਾ ਗੰਦਲਾ ਕਰਦਾ ਹੈ ਪੰਜਾਬ ਨੂੰ ਕਿ ਹਰ ਵਰਗ ਦੁਖੀ ਫਿਰਦਾ ਅੱਜ। ਤੇ ਹੈਰਾਨੀ ਦੀ ਗੱਲ ਕਿ ਮੁੱਖ ਮੰਤਰੀ ਇੰਨਾ ਨਿਕੰਮਾ ਕਿ ਜੇ ਮੁੱਖ ਮੰਤਰੀ ਆਪ ਧਰਨੇ 'ਚ ਸਾਰੇ ਆਪਣੇ ਕੈਬਨਿਟ ਨੂੰ ਬਿਠਾ ਰਿਹਾ, ਇਸ ਕਰਕੇ ਨਹੀਂ ਕਿ ਬਤੌਰ ਹੋਮ ਮਿਨਿਸਟਰ ਮੈਂ ਇੰਨਾ ਫੇਲ ਹੋ ਗਿਆ ਕਿ ਤਰਨ ਤਾਰਨ 'ਚ ਇੱਕ ਔਰਤ ਦੀ ਆਬਰੂ ਲੁੱਟ ਕੇ, ਉਹਦੇ ਕੱਪੜੇ ਪਾੜ ਕੇ, ਪੰਜਾਬ ਵਰਗੀ ਧਰਤੀ 'ਚ ਉਹਨੂੰ ਨੰਗਾ ਸਾਰੇ ਪਿੰਡ 'ਚ ਘੁਮਾਇਆ ਗਿਆ ਤੇ ਪੰਦਰਾਂ ਦਿਨ ਮੈਂ ਫੇਲ ਹੋਇਆ ਕਿ ਮੈਂ ਕਿਸੇ ਨੂੰ ਫੜ ਨਹੀਂ ਸਕਿਆ। ਮੂੰਹ ਇਹਨੂੰ ਡੁੱਬ ਪੈਣਾ ਚਾਹੀਦਾ ਚੁੱਲੂ ਭਰ ਪਾਣੀ 'ਚ ਇਸ ਚੀਜ਼ 'ਚ। ਪਰ ਲੇਕਿਨ ਬੇਸ਼ਰਮੀ ਦੀ ਹੱਦ ਕਿ ਅੱਜ ਉਸ ਭ੍ਰਿਸ਼ਟ Kejriwal ਜਿਨ੍ਹਾਂ ਨੇ ਅਰਬਾਂ ਕਰੋੜਾਂ ਦਾ ਘਪਲਾ ਸ਼ਰਾਬ ਦਾ ਕੀਤਾ, ਉਹੀ ਘਪਲਾ, ਉਹੀ ਪਾਲਿਸੀ ਉਹਨਾਂ ਹੀ ਲੋਕਾਂ ਨੂੰ ਪੰਜਾਬ 'ਚ ਇੰਪਲੀਮੈਂਟ ਕਰਾਈ, ਜਿਹਦੇ ਵਿੱਚ ਸਿੱਧੇ ਭਗਵੰਤ ਮਾਨ ਵੀ ਦੋਸ਼ੀ ਹੈਗਾ। ਲੇਕਿਨ ਕੇਂਦਰ ਦੀ ਸਰਕਾਰ ਕਿਉਂ ਭਗਵੰਤ ਮਾਨ ਨੂੰ ਨਹੀਂ ਫੜਦੀ, ਇਹਦਾ ਜਵਾਬ ਅੱਜ ਤਾਈਂ ਨਹੀਂ ਸਮਝ ਆਇਆ। ਤੇ ਪੰਜਾਬ ਦੇ ਖਜ਼ਾਨੇ 'ਚ ਇੰਨੀ ਲੁੱਟ ਪੈ ਰਹੀ ਹੈ ਕਿ ਆਪਾਂ ਦੇਖਿਆ ਕਿ ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਦੱਸਿਆ ਕਿੰਨੇ ਹਜ਼ਾਰਾਂ ਕਰੋੜ ਦਾ ਨਜਾਇਜ਼ ਸ਼ਰਾਬ ਪੰਜਾਬ ਦੀ ਬਿਹਾਰ 'ਚ ਵਿਕ ਰਹੀ ਹੈ। ਇਹ ਸਾਰੇ ਪੈਸੇ ਪੰਜਾਬ ਦੇ ਖਜ਼ਾਨੇ ਦੇ ਹੱਕ ਬਣਦੇ, ਲੋਕਾਂ ਦਾ ਹੱਕ ਬਣਦਾ ਹੈ, ਲੇਕਿਨ ਆਪ ਦੀ ਜੇਬਾਂ ਵਿੱਚ ਪੈਸੇ ਪਾ ਕੇ ਪੰਜਾਬ ਦੇ ਪੰਜਾਬ ਨੂੰ ਕਰਜ਼ਾਈ ਕਰਕੇ, ਹਰ ਮਹੀਨੇ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚਾੜ ਕੇ ਅੱਜ ਅੱਸੀ ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਦੋ ਸਾਲਾਂ 'ਚ ਇਹਨਾਂ ਨੇ ਲੈ ਲਿਆ ਹੈ। ਸੋ ਹਰ ਪੱਖੋਂ ਪੰਜਾਬ ਨੂੰ ਫੇਲ ਕਰਨ ਤੇ ਪੂਰੀ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਲੱਗੀ ਹੋਈ ਹੈ।
ਪਰ ਮਲੂਕਾ ਦਾ ਵੀ ਭਾਜਪਾ ਜਾਣ ਦੇ ਚਰਚੇ ਚੱਲ ਰਹੇ ਨੇ।
ਮਲੂਕਾ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਨੇ ਤੇ ਉਹ ਅਕਾਲੀ ਦਲ ਦੇ ਨਾਲ ਖੜੇ ਨੇ, ਖੜੇ ਰਹਿਣਗੇ ਤੇ ਹਮੇਸ਼ਾ ਰਹਿਣਗੇ। ਪੂਰਾ ਮਾਣ ਹੈ ਇਸ ਮਲੂਕਾ ਪਰਿਵਾਰ 'ਚ, ਜਿਨ੍ਹਾਂ ਨੇ ਬਹੁਤ ਚਰਚਾਵਾਂ ਤੋਂ ਜੋ ਮਰਜ਼ੀ ਛੇੜ ਦੋ ਜੀ, ਚਰਚਾਵਾਂ ਤਾਂ ਮੇਰੀ ਵੀ ਛੇੜ ਦੋਗੇ, ਚਰਚਾ ਨੂੰ ਜ਼ਬਾਨ ਨੂੰ ਕੌਣ ਲਗਾਮ ਲਾ ਸਕਦਾ ਹੈ? ਸੋ ਇੱਕ ਜਿਹਨੇ ਜੋ ਬੋਲਣਾ ਹੈ ਬੋਲੇ, ਜਿਸ ਚੀਜ਼ ਬਾਰੇ ਤੁਹਾਨੂੰ ਬੋਲਣਾ ਚਾਹੀਦਾ ਹੈ ਹਿਸਾਬ ਕਿਤਾਬ ਮੰਗੋ। ਜਿਨ੍ਹਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇਣਗੇ, ਜਿਨ੍ਹਾਂ ਨੇ ਇਸ Kejriwal ਦੇ ਘੁਟਾਲੇ ਦਾ ਸ਼ਿਕਾਇਤ ਲਾਈ ਸੀ ਕਾਂਗਰਸੀਆਂ ਨੇ, ਅੱਜ ਉਸ Kejriwal ਦੇ ਹੱਕ 'ਚ ਧਰਨੇ ਮਾਰਦੇ ਫਿਰਦੇ ਨੇ। ਜਿਨ੍ਹਾਂ ਨੇ ਘਰ ਘਰ ਨੌਕਰੀ ਕਰਕੇ ਅੱਜ ਸੱਤ ਸਾਲਾਂ ਤੇ ਆਪਣੇ ਭਾਈਵਾਲ ਦੇ ਨਾਲ ਘਰ ਘਰ ਬੇਰੋਜ਼ਗਾਰੀ ਪਹੁੰਚਾ ਦਿੱਤੀ ਹੈਗੀ। ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ, ਅੱਜ ਇਹਨਾਂ ਦੇ ਭਾਈਵਾਲ ਪਾਰਟੀ ਨੇ ਰਲ ਮਿਲ ਕੇ ਸਿਖਰਾਂ ਤਾਈਂ ਨਸ਼ੇ ਪਹੁੰਚਾ ਦਿੱਤੇ ਨੇ, ਜਿਨ੍ਹਾਂ ਖਤਮ ਕਰਨ ਦੀ ਗੱਲ ਕੀਤੀ ਸੀ। ਤੇ ਪੰਜਾਬ ਨੂੰ ਕਰਜ਼ਾਈ ਕਰਨ ਦਾ ਇੱਕ ਲੱਖ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਸੱਤ ਸਾਲਾਂ 'ਚ ਪੰਜਾਬ 'ਚ ਚੜ ਗਿਆ। ਇਸ ਕਰਕੇ ਨਹੀਂ ਕਿ ਵੱਡੀ ਇੰਡਸਟਰੀ ਆਈ ਹੈ, ਵੱਡਾ ਹਸਪਤਾਲ, ਵੱਡੀ ਯੂਨੀਵਰਸਿਟੀ। ਪੰਜ ਲੱਖ ਕਰੋੜ ਦੀ ਇੰਡਸਟਰੀ ਪੰਜਾਬ ਛੱਡ ਕੇ ਚਲੀ ਗਈ ਹੈ, ਕਿਉਂਕਿ ਲੁੱਟਾਂ ਖੋਹਾਂ, ਫਿਰੌਤੀਆਂ, ਗੈਂਗਸਟਰਾਂ ਦਾ ਇਹੋ ਦਾ ਰਾਜ ਚੱਲ ਰਿਹਾ ਹੈ। ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ, ਕੋਈ ਪੁੱਛਣ ਵਾਲਾ ਵੀ ਨਹੀਂ ਵੀ ਕੌਣ ਮਾਰ ਕੇ ਕਿੱਥੇ ਚਲੇ ਗਿਆ।
ਜੀ ਭਾਜੀ, ਉਮੀਦਵਾਰਾਂ ਦੀ ਅਹ, ਸੂਚੀ ਕਦੋਂ ਤੱਕ ਜਾਰੀ ਕੀਤੀ ਜਾਵੇ?
ਇਹ ਪਾਰਟੀ ਦੀ ਹਾਈ ਕਮਾਂਡ ਦੱਸ ਸਕਦੀ ਹੈ, ਮੈਨੂੰ ਕੀ ਪਤਾ ਜੀ।
ਮੈਡਮ, ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਨੇ ਦਿੱਲੀ ਸਰਕਾਰ 'ਚ, ਤੇ ਉਹਨਾਂ ਨੇ arvind kejriwal ਨੂੰ ਲੈ ਕੇ ਦਿੱਲੀ ਕੋਰਟ ਦੇ ਵਿੱਚ ਯਾਚਿਕਾ ਪਾਈ ਹੈ ਵੀ ਜੇਲ੍ਹ ਦੇ ਵਿੱਚ ਹੋਣ ਤੋਂ ਬਾਵਜੂਦ ਮੁੱਖ ਮੰਤਰੀ ਬਣੇ ਹੋਏ ਆ, ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣ।
ਦੇਖੋ, ਆਹੀ ਤਾਂ ਮੈਂ ਕਹਿ ਰਹੀ ਹਾਂ, ਵੱਡਾ ਬਦਲਾਵ ਜਿਹੜੀ ਆਮ ਆਦਮੀ ਪਾਰਟੀ ਲੈ ਕੇ ਆਈ ਹੈ ਕਿ ਪਹਿਲੇ ਇੱਕ ਮੋਰਲ ਗਰਾਊਂਡ ਹੁੰਦਾ ਸੀ, ਜਿਸ ਬੰਦੇ ਦੇ ਉੱਤੇ ਕੋਈ ਇਲਜ਼ਾਮ ਲੱਗਦਾ ਸੀ ਉਹ ਬੰਦਾ ਇਮੀਡੀਏਟਲੀ ਆਪ ਦਾ ਪਹਿਲੇ ਤਾਂ ਪਦ ਛੱਡਦਾ ਸੀ ਕਿ ਜਦੋਂ ਤਾਈਂ ਮੈਂ ਬੇਕਸੂਰ ਸਾਬਿਤ ਨਹੀਂ ਹੁੰਦਾ, ਮੈਂ ਸਾਰੇ ਅਹੁਦੇ ਛੱਡਦਾ ਤਾਂ ਕਿ ਫ੍ਰੀ ਐਂਡ ਫੇਅਰ ਮੇਰੇ ਖਿਲਾਫ ਇਨਵੈਸਟੀਗੇਸ਼ਨ ਹੋ ਜਾਏ। ਇਹ ਤਾਂ ਇੰਨਾ ਵੱਡਾ ਬਦਲਾਵ ਆ ਗਿਆ ਹੈ ਕਿ ਇੰਨੇ ਵੱਡੇ ਘੁਟਾਲੇ 'ਚ ਜਿੱਥੇ ਕੋਈ ਅਦਾਲਤ ਇਹਨੂੰ ਬੇਲ ਤੱਕ ਦੇਣ ਨੂੰ ਤਿਆਰ ਨਹੀਂ ਹੈ, ਤਾਂ ਵੀ ਕੁਰਸੀ ਨਾਲ ਚਿੰਬੜੇ ਹੋਏ ਨੇ। ਸੋ ਇਹ ਇਸ ਇਸ ਪਾਰਟੀ ਦੀ ਨੀਅਤ, ਇਸ ਪਾਰਟੀ ਦੀ ਸੋਚ। ਅੱਜ ਮੈਨੂੰ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦ ਚਾਰ ਸਾਲ ਦੀ ਵਜ਼ੀਰੀ ਪਈ ਸੀ, ਮਿੰਟ ਨਹੀਂ ਲਾਇਆ ਆਪਣੇ ਨਾਲ ਖੜੇ ਵਾ- ਖੜੇ ਹੋਣ ਵਾਸਤੇ। ਭਾਈਵਾਲੀ ਵੀ ਛੱਡੀ, ਵਜ਼ੀ- ਵਜ਼ਾਰਤ ਵੀ ਛੱਡੀ, ਕਿਉਂਕਿ ਬਾਦਲ ਸਾਹਿਬ ਦੀ ਸੋਚ ਅਸੀਂ ਅਪਣਾਈ ਹੈ ਕਿ ਬੰਦੇ ਦੀ ਜ਼ਬਾਨ ਹੀ ਬਹੁਤ ਹੋਣੀ ਚਾਹੀਦੀ ਹੈ, ਗਾਰੰਟੀਆਂ ਦੇਣ ਦੀ ਕਿਸੇ ਨੂੰ ਲੋੜ ਨਾ ਪਏ।